ਇੱਕ ਵਾਰ ਇੱਕ ਹੰਸ ਤੇ ਹੰਸਨੀ ਉੱਡੇ ਜਾਂਦੇ ਇੱਕ ਜੰਗਲ ਦੇ ਵਿੱਚ ਰੁਕ ਗਏ। ਉੱਥੇ ਉਹਨਾਂ ਨੂੰ ਰਾਤ ਹੋ ਗਈ ਤੇ ਹੰਸ ਹੰਸਨੀ ਨੂੰ ਕਹਿੰਦਾ ਵੀ ਆਹ ਉੱਜੜਿਆ ਜਿਹਾ ਇਲਾਕਾ ਲੱਗਦਾ ਮੈਨੂੰ, ਵੀ ਸ਼ਾਇਦ ਇੱਥੇ ਉੱਲੂ ਰਹਿੰਦੇ ਹੋਣਗੇ, ਕਿਉਂਕਿ ਉੱਲੂ ਉਜਾੜ ਭਾਲਦੇ ਆ। ਇਹ ਗੱਲ ਇੱਕ ਉੱਲੂ ਨੇ ਸੁਣ ਲਈ। ਉੱਲੂ ਨੇ ਜਦੋਂ ਸੁਣੀ ਨਾ, ਸਵੇਰੇ ਹੰਸ ਤੇ ਹੰਸਨੀ ਉੱਡ ਕੇ ਉਹ ਇਲਾਕੇ ਚੋਂ ਬਾਹਰ ਜਾਣ ਲੱਗੇ, ਉੱਲੂ ਨੇ ਰੌਲਾ ਪਾ ਲਿਆ। ਉੱਲੂ ਕਹਿੰਦਾ, ਇਹ ਘਰ ਵਾਲੀ ਆ ਮੇਰੀ ਜਿਹਨੂੰ ਤੂੰ ਲਈ ਜਾਂਦਾ, ਹੰਸਨੀ ਮੇਰੇ ਘਰ ਵਾਲੀ ਆ, ਤੇਰੇ ਘਰ ਵਾਲੀ ਨਹੀਂ। ਹੰਸ ਕਹਿੰਦਾ, ਤੇ ਮੇਰੇ ਘਰ ਵਾਲੀ ਐ। ਤਾਂ ਉੱਥੇ ਜਦੋਂ ਕਾਫੀ ਜ਼ਿਆਦਾ ਰੌਲਾ ਪੈ ਗਿਆ ਨਾ, ਤਾਂ ਹੰਸ ਕਹਿੰਦਾ ਵੀ ਆਪਾਂ ਪੰਚਾਇਤ ਇਕੱਠੀ ਕਰੋ ਤੇ ਪੰਚਾਇਤ ਬਹਾਓ ਤੇ ਪੰਚਾਇਤ ਫੈਸਲਾ ਕਰੂ ਵੀ ਇਹ ਕਿਹਦੇ ਘਰ ਵਾਲੀ ਐ। ਤਾਂ ਉੱਥੇ ਕਾਵਾਂ ਨੂੰ ਇਕੱਠੇ ਕਰ ਲਿਆ, ਕਾਵਾਂ ਦੀ ਪੰਚਾਇਤ ਸੀ ਉੱਥੇ। ਤੇ ਕਾਵਾਂ ਨੇ ਸੋਚਿਆ ਵੀ ਯਾਰ ਹੰਸ ਨੇ ਤਾਂ ਅੱਜ ਉੱਡ ਜਾਣਾ, ਇਹਦੇ ਨਾਲ ਤਾਂ ਆਪਣਾ ਮਿਲਣ ਵਰਤਨ ਹੈ ਹੀ ਨਹੀਂ, ਉੱਲੂ ਨਾਲ ਆਪਾਂ ਰੋਜ਼-ਰੋਜ਼ ਵਰਤਣਾ, ਵੀ ਆਪਾਂ ਉੱਲੂ ਦੇ ਹੱਕ 'ਚ ਫੈਸਲਾ ਸੁਣਾ ਦਿਓ। ਤਾਂ ਪੰਚਾਇਤ ਨੇ ਉੱਲੂ ਦੇ ਹੱਕ 'ਚ ਫੈਸਲਾ ਸੁਣਾਤਾ ਤੇ ਉਹਨਾਂ ਨੇ ਕਿਹਾ, ਕਾਵਾਂ ਨੇ ਕਿਹਾ ਵੀ ਇਹ ਜਿਹੜੀ ਘਰ ਵਾਲੀ ਹੈ ਨਾ ਹੰਸਨੀ, ਇਹ ਉੱਲੂ ਦੇ ਘਰ ਵਾਲੀ ਹੈ। ਤੇ ਹੰਸ ਉੱਥੋਂ ਨਾਰਾਜ਼ ਹੋ ਕੇ ਜਾਣ ਲੱਗਿਆ ਤਾਂ ਉੱਲੂ ਨੇ ਰੋਕ ਲਿਆ, ਕਹਿੰਦਾ ਰੁਕ ਜਾ, ਆਹ ਘਰ ਵਾਲੀ ਨੂੰ ਲੈ ਜਾ ਆਪਦੀ ਨੂੰ, ਤੇਰੇ ਘਰ ਵਾਲੀ ਹੈ ਇਹ। ਉਹ ਕਹਿੰਦਾ ਇਹ ਕੀ? ਕਹਿੰਦਾ ਘਰ ਵਾਲੀ ਤਾਂ ਤੇਰੀ ਹੈ, ਹੁਣ ਤੂੰ ਐਂ ਦੱਸ ਮੈਨੂੰ ਵੀ ਆਹ ਉਜਾੜ ਕਿਹਨੇ ਪਾਇਆ? ਤਾਂ ਹੰਸ ਕਹਿੰਦਾ ਇਹ ਉਜਾੜ ਪਾਇਆ ਕਾਵਾਂ ਵਾਲੀ ਪੰਚਾਇਤ ਨੇ, ਉੱਲੂਆਂ ਨੇ ਉਜਾੜ ਨਹੀਂ ਪਾਇਆ, ਕਾਵਾਂ ਵਾਲੀ ਪੰਚਾਇਤ ਉਜਾੜ ਪਾਉਂਦੀ ਆ। ਕਈ ਵਾਰੀ ਅਸੀਂ ਆਪਦੀ ਥਾਂ ਤੇ ਸਹੀ ਹੁੰਨੇ ਆ, ਪਰ ਫੈਸਲੇ ਗਲਤ ਲੋਕਾਂ ਦੇ ਹੱਥਾਂ 'ਚ ਵਗ ਜਾਂਦੇ ਨੇ ਤੇ ਸਾਨੂੰ ਗਲਤ ਠਹਿਰਾਇਆ ਜਾਂਦਾ ਤੇ ਸਾਨੂੰ ਉਹ ਫੈਸਲਾ ਸਮਝਦਾਰ ਹੋਣ ਦੇ ਨਾਂ ਤੇ ਸਿਰ ਮੱਥੇ ਮੰਨਣਾ ਪੈਂਦਾ। ਕਈ ਵਾਰੀ ਅਸੀਂ ਬੇਕਸੂਰ ਹੋਣ ਦੇ ਬਾਵਜੂਦ ਵੀ ਕਾਵਾਂ ਵਾਲੀ ਪੰਚਾਇਤ ਦਾ ਕਰਕੇ, ਮਾੜੇ ਬੰਦਿਆਂ ਦਾ ਕਰਕੇ ਕਸੂਰਵਾਰ ਹੋ ਜਾਂਦੇ ਆ।